ਪਿਆਰੇ ਬੱਚਿਓ, ਅੱਜ ਦੀ ਕਹਾਣੀ ਹੈ ਕੁੱਬਾ ਦਰੱਖਤ। ਜੰਗਲ ਦੇ ਵਿੱਚ ਇੱਕ ਕੁੱਬਾ ਦਰੱਖਤ ਸੀ। ਜਿੱਥੇ ਹੋਰ ਸਾਰੇ ਦਰੱਖਤ ਬਹੁਤ ਸੁੰਦਰ ਤੇ ਸਿੱਧੇ ਸਨ, ਉੱਥੇ ਹੀ ਇਹ ਦਰੱਖਤ ਬੜਾ ਅਜੀਬ ਤੇ ਟੇਢਾ ਜਿਹਾ ਸੀ। ਤਣਾ ਤੇ ਟਾਹਣੀਆਂ ਸਾਰੀਆਂ ਹੀ ਬੇਢੰਗੀਆਂ ਸਨ। ਇਸ ਕਾਰਨ ਨਾ ਤਾਂ ਉਸਦੀ ਛਾਂ ਹੇਠ ਕੋਈ ਬੈਠ ਸਕਦਾ ਸੀ ਅਤੇ ਨਾ ਹੀ ਪੰਛੀ ਉਸ 'ਤੇ ਆਲ੍ਹਣਾ ਪਾਉਂਦੇ ਸਨ, ਜਦੋਂ ਕਿ ਦੂਜੇ ਦਰੱਖਤਾਂ ਦਾ ਸਾਰੇ ਉਪਯੋਗ ਕਰਦੇ ਸਨ। ਇਹ ਸਭ ਕੁਝ ਵੇਖ ਕੇ ਕੁੱਬੇ ਦਰੱਖਤ ਨੂੰ ਬੜਾ ਦੁੱਖ ਹੁੰਦਾ। ਉਹ ਦੂਸਰੇ ਦਰੱਖਤਾਂ ਨੂੰ ਵੇਖ ਕੇ ਸੋਚਦਾ ਕਿ ਮੇਰੇ ਦੂਸਰੇ ਭੈਣ-ਭਰਾ ਕਿੰਨੇ ਸੋਹਣੇ ਹਨ। ਕਾਸ਼, ਮੈਂ ਵੀ ਅਜਿਹਾ ਹੁੰਦਾ। ਇਹ ਤਾਂ ਪਰਮਾਤਮਾ ਨੇ ਮੇਰੇ ਨਾਲ ਅਨਿਆਂ ਕੀਤਾ ਹੈ। ਇੱਕ ਦਿਨ ਉਹ ਜੰਗਲ ਵਿੱਚ ਇੱਕ ਲੱਕੜਹਾਰਾ ਆਇਆ। ਉਸਨੇ ਉਸ ਟੇਢੇ-ਮੇਢੇ ਦਰੱਖਤ ਨੂੰ ਵੇਖ ਕੇ ਆਖਿਆ, "ਇਹ ਦਰੱਖਤ ਤਾਂ ਮੇਰੇ ਕੰਮ ਦਾ ਨਹੀਂ ਹੈ।" ਉਸਨੇ ਸੋਹਣੇ ਤੇ ਸਿੱਧੇ ਦਰੱਖਤ ਨੂੰ ਹੀ ਪਸੰਦ ਕੀਤਾ ਅਤੇ ਵੇਖਦਿਆਂ ਹੀ ਵੇਖਦਿਆਂ ਉਹਨਾਂ ਨੂੰ ਕੱਟ ਕੇ ਜ਼ਮੀਨ 'ਤੇ ਰੱਖ ਦਿੱਤਾ। ਇਹ ਵੇਖ ਕੇ ਕੁੱਬੇ ਦਰੱਖਤ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸੋਚਣ ਲੱਗਾ ਕਿ ਚੰਗਾ ਹੋਇਆ ਜੋ ਪਰਮਾਤਮਾ ਨੇ ਮੈਨੂੰ ਅਜਿਹਾ ਬਣਾਇਆ ਹੈ। ਜੇਕਰ ਮੈਂ ਵੀ ਇਹਨਾਂ ਵਾਂਗ ਸੋਹਣਾ ਤੇ ਸਿੱਧਾ ਹੁੰਦਾ ਤਾਂ ਅੱਜ ਮੇਰੀ ਜੀਵਨ ਲੀਲਾ ਸਮਾਪਤ ਹੋ ਚੁੱਕੀ ਹੁੰਦੀ। ਉਸ ਤੋਂ ਬਾਅਦ ਉਹ ਈਸ਼ਵਰ ਤੋਂ ਮਾਫ਼ੀ ਮੰਗਣ ਲੱਗਾ, "ਹੇ ਈਸ਼ਵਰ, ਮੈਂ ਤੁਹਾਡੇ ਬਾਰੇ ਜੋ ਕੁਝ ਵੀ ਕਿਹਾ ਹੈ, ਉਸਦੇ ਲਈ ਮੈਨੂੰ ਮਾਫ਼ ਕਰ ਦੇਣਾ। ਤੁਸੀਂ ਜਿਸ ਨੂੰ ਜਿਸ ਤਰ੍ਹਾਂ ਦਾ ਬਣਾਉਂਦੇ ਹੋ, ਉਸੇ ਵਿੱਚ ਉਸਦਾ ਭਲਾ ਹੁੰਦਾ ਹੈ। ਤੁਸੀਂ ਹੀ ਸਾਡਾ ਬੁਰਾ-ਭਲਾ ਜਾਣਦੇ ਹੋ। ਮੈਨੂੰ ਮਾਫ਼ ਕਰ ਦਿਓ।" ਧੰਨਵਾਦ ਦੋਸਤੋ।